ਹਾਂਜੀ ਬਾਈ, ਆਹ ਕੋਠੀ ਦੇਖੋ, ਏਰੀਆ ਪਚਵੰਜਾ ਸੌ ਸਕੁਅਰ ਫੁੱਟ 'ਚ ਹੈ ਤੇ ਤੁਹਾਨੂੰ ਦਿਖਾਉਣੇ ਆ। ਅੰਦਰੋਂ ਪੀਓਪੀ ਹੋਈ ਹੋਈ ਹੈ ਤੇ ਪੱਥਰ ਲੱਗਿਆ ਹੋਇਆ ਤੇ ਬਾਹਰੋਂ ਪਲਾਸਟਰ ਹੋਈ ਹੋਈ ਹੈ, ਅੰਦਰੋਂ ਵੀ ਪਲਾਸਟਰ ਹੋਈ ਹੋਈ ਹੈ ਤੇ ਦਿਖਾਵਾਂਗੇ ਤੁਹਾਨੂੰ ਵਿੱਚੋਂ ਵੀ ਕੋਠੀ। ਬਾਹਰੋਂ ਦੇਖੋ ਕਿੰਨੀ ਸੋਹਣੀ ਲੁੱਕ ਹੈ। ਤੇ ਬਾਈ ਇੱਕ ਨਾ ਕਈ ਵਾਰੀ ਕਮੈਂਟ ਆ ਜਾਂਦਾ ਜਦੋਂ ਵੀਡੀਓ ਆਪਾਂ ਅਪਲੋਡ ਕਰ ਦਿੰਦੇ ਆ ਨਾ, ਕਈ ਵਾਰੀ ਕਿਸੇ ਭਰਾ ਕੋਈ ਪੁੱਛਦਾ ਹੁੰਦਾ, ਬਾਈ ਦੱਸੋ ਕਿਹੜੇ ਏਰੀਏ 'ਚ ਇਹਦਾ ਨਕਸ਼ਾ ਭੇਜੋ। ਬਾਈ ਕਈ ਵਾਰੀ ਨਾ ਆਪਾਂ ਵੀਡੀਓ ਕਰਨੀ ਹੁੰਦੀ ਆ, ਆਪਣਾ ਮਕਸਦ ਇਹ ਹੁੰਦਾ ਵੀ ਆਪਾਂ ਵੀਡੀਓ ਕਰ ਦਈਏ ਤੇ ਕੋਠੀ ਜਦੋਂ ਬਣ ਰਹੀ ਆ ਉਹ ਆਪਾਂ ਵੈਸੇ ਵੀ ਆਪਾਂ ਕਿਤੇ ਵੀਡੀਓ ਨੂੰ ਬੁਲਾ ਲੈਂਦਾ ਕੋਈ ਭਰਾ, ਜਾਂ ਚੱਲ ਜਾਂਦੇ ਆ ਵੀ ਯਾਰ ਕੋਠੀ ਬਣ ਰਹੀ ਹੈ ਦਿਖਾ ਦਈਏ, ਜਿੱਥੋਂ ਜਿੰਨਾ ਕੁ ਪਤਾ ਆਪਣੇ ਭਰਾ ਨੂੰ ਕਿਸੇ ਨੂੰ ਲੱਗ ਜੇ ਉਹਨਾਂ ਕੋਲ ਉਹਦੀ ਕਾਪੀ ਵਗੈਰਾ ਕਰ ਸਕੇ ਤੇ ਜਿਹੜੀ ਚੀਜ਼ ਉਹ ਵਧੀਆ ਲੱਗੇ ਉਹ ਬਣਾ ਸਕੇ। ਆਪਣਾ ਇਹ ਨਹੀਂ ਹੁੰਦਾ ਆਪਾਂ ਅਗਲੇ ਦਾ ਨੰਬਰ ਦੇ ਦਈਏ, ਆਪਾਂ ਅਗਲਾ ਕੰਮ ਕਰਨਾ ਹੁੰਦਾ, ਅਗਲੇ ਨੇ ਡਿਸਟਰਬ ਹੋਈ ਜਾਵੇ, ਉਹਨਾਂ ਦਾ ਕੋਈ ਫਾਇਦਾ ਨਹੀਂ। ਤੁਸੀਂ ਜਿਹੜੀ ਚੀਜ਼ ਕੈਚਿੰਗ ਵਾਸਤੇ ਉਹ ਫੜ ਲਓ। ਆਹ ਦੇਖੋ ਅੰਦਰੋਂ ਦਿਖਾਉਂਦੇ ਆ ਤੇ ਅੰਦਰੋਂ ਕੋਠੀ ਤੇ ਪੱਥਰ ਲੱਗਿਆ ਹੋਇਆ ਤੇ ਕਲਰ ਵੀ ਅੰਦਰੋਂ ਬਾਲ ਪੁੱਟੀ ਭਰੀ ਹੋਈ ਆ। ਦੇਖੋ ਇੱਧਰ ਬੈੱਡਰੂਮ ਆ ਗਿਆ ਤੇ ਬਹੁਤ ਸੋਹਣੀ ਡਿਜ਼ਾਈਨ ਕੀਤੀ ਹੋਈ ਕੋਠੀ ਆ ਦੋਸਤੋ। ਤੇ ਇੱਧਰ ਦੇਖੋ ਵਾਸ਼ਰੂਮ ਅਟੈਚ, ਆ ਦੇਖੋ ਜੀ ਬਹੁਤ ਘੈਂਟ ਬਾਲ ਪੁੱਟੀ ਭਰੀ ਹੋਈ ਆ। Down ceiling, sorry P O P, P O P ਬਹੁਤ ਸੋਹਣੀ ਕੀਤੀ ਹੋਈ ਹੈ ਸਾਰੀ ਚ। ਤੇ ਇੱਧਰੋਂ ਦੇਖੋ ਜੀ ਇੱਕ ਆ ਗਿਆ, ਇੱਧਰੋਂ ਵਾਸ਼ਰੂਮ, ਪੱਥਰ ਦੇਖੋ ਕਿੰਨਾ ਸੋਹਣਾ ਲੱਗਿਆ ਗ੍ਰੇਨਾਈਟ। ਬੈੱਡਰੂਮ ਬੜੇ ਇਹਦੇ ਚ ਦੋ ਤਿੰਨ। ਇਹ ਆ ਗਿਆ ਜੀ ਏਰੀਆ, ਓਪਨ ਏਰੀਆ ਰੱਖਿਆ ਬਾਈ, ਉਹਨਾਂ ਤੋਂ ਪੁੱਛਾਂਗੇ ਕੀ ਹੈ ਇਹ। ਇੱਧਰੋਂ ਬੈੱਡਰੂਮ ਆ ਗਿਆ, ਆ ਵੀ ਬੈੱਡਰੂਮ ਆ ਗਿਆ ਜੀ। ਤੇ ਇੱਧਰੋਂ ਆ ਗਿਆ, ਇੱਧਰੋਂ ਵਾਸ਼ਰੂਮ ਅਟੈਚ ਹੈ ਬੈੱਡਰੂਮ ਨਾਲ, ਦੋ ਬੈੱਡਰੂਮ ਇਕੱਠੇ ਆ ਗਏ। ਪੌੜੀਆਂ ਦਾ ਸਟਾਈਲ ਦੇਖੋ ਕਿੱਦਾਂ ਦਾ ਤੇ ਉੱਪਰੋਂ ਦੇਖੋ ਕਿੰਨੀ ਸੋਹਣੀ ਲੁੱਕ ਲੱਗਦੀ ਇੱਥੋਂ ਕੱਢ ਕੇ। ਖੁੱਲੀ ਹੈ ਪੂਰੀ ਏਰੀਆ, ਪਚਵੰਜਾ ਸੌ ਕਿਹੜਾ ਥੋੜਾ ਹੁੰਦਾ, ਪਚਵੰਜਾ ਸੌ ਏਰੀਆ ਬਹੁਤ ਜ਼ਿਆਦਾ ਹੋ ਜਾਂਦਾ। ਤੇ ਆਜੋ ਜੀ ਉੱਪਰ ਲੈ ਕੇ ਚੱਲਦੇ ਹਾਂ। ਪੂਰੇ ਸਟਾਈਲ ਨਾਲ ਚੜਾਈਆਂ ਹੋਈਆਂ ਪੌੜੀਆਂ ਨੇ। ਉੱਪਰ ਵੀ ਪੱਥਰ ਰੈਡੀ ਆ, ਪੀਓਪੀ ਹੋਈ ਹੋਈ ਹੈ। ਆਹ ਦੇਖੋ ਜੀ, ਦੇਖੋ ਇੱਧਰਲੇ ਪਾਸਿਓਂ ਆਹ ਬੈੱਡਰੂਮ ਆ ਗਿਆ ਜੀ ਇੱਧਰ, ਇੱਧਰ ਇੱਕ ਬੈੱਡਰੂਮ ਆ ਗਿਆ ਤੇ ਖੁੱਲਾ ਏਰੀਆ, ਇਹ ਪੌੜੀਆਂ ਵਾਲਾ ਏਰੀਆ ਆ ਗਿਆ ਇੱਧਰੋਂ। ਇੱਥੋਂ ਇਹਦਾ ਸ਼ੀਸ਼ਾ ਵਗੈਰਾ ਲੱਗਿਆ, ਥੱਲੇ ਵੀ ਰੋਸ਼ਨੀ ਪਿਆ ਕਰੂਗੀ। ਤੇ ਆਹ ਬਰਾਂਡੇ ਵਾਲਾ ਆ ਗਿਆ ਜੀ ਏਰੀਆ, ਓਪਨ ਏਰੀਆ ਜਦੋਂ ਆਪਾਂ ਕਹਿ ਦਿੰਦੇ, ਇੱਥੇ ਆਪਾਂ ਕੁਰਸੀਆਂ ਵਗੈਰਾ ਲਾ ਕੇ ਨਾ ਬੈਠ ਸਕਦੇ ਹਾਂ ਖੁੱਲੀ ਹਵਾ 'ਚ। ਆਹ ਦੇਖੋ ਖੇਤਾਂ 'ਚ ਕੋਠੀ ਹੈ, ਬਾਕੀ ਖੇਤਾਂ 'ਚ ਤਾਂ ਕੋਠੀ ਦੀ ਊਂ ਠਾਠ ਹੁੰਦੀ ਆ, ਵੈਸੇ ਬਹੁਤ ਸੋਹਣੀ ਲੱਗਦੀ ਹੁੰਦੀ ਆ।
ਤੇ ਉੱਪਰ ਕੋਈ ਜ਼ਿਆਦਾ ਰੂਮ ਨਹੀਂ ਦਿੱਤੇ ਹੋਏ, ਉੱਪਰ ਦੋ ਕੁ ਬੈੱਡਰੂਮ ਨੇ ਬਸ, ਇੱਕ ਵਾਸ਼ਰੂਮ ਹੋ ਗਿਆ, ਇੱਕ ਇਹਦੇ 'ਚ ਅਟੈਚ ਹੈ। ਉੱਪਰੋਂ ਏਰੀਆ ਬਹੁਤ ਸੋਹਣਾ ਲੱਗਦਾ, ਥੱਲੇ ਏਰੀਆ ਖੁੱਲ੍ਹਾ ਵਾਧੂ ਹੈ। ਥੱਲੇ ਤਾਂ ਹੋਊਗਾ ਸ਼ਾਇਦ ਮੈਨੂੰ ਐਂ ਲੱਗਦਾ ਵੀ ਪੈਂਤੀ ਸੈਂਤੀ ਸੌ ਸਕੁਅਰ ਫੁੱਟ ਏਰੀਆ ਹੋਊ ਥੱਲੇ। ਥੱਲੇ ਖੁੱਲ੍ਹੇ ਬੈੱਡਰੂਮ, ਖੁੱਲ੍ਹੀ ਲੋਬੀ। ਆਹ ਦੇਖੋ ਜੀ, ਇੱਧਰੋਂ ਹਜੇ ਤਿਆਰ ਨਹੀਂ ਹੋਇਆ ਵਾਸ਼ਰੂਮ। ਤੇ ਦੋਸਤੋ, ਉੱਪਰਲੇ ਪਾਸੇ ਦੋ ਬੈੱਡਰੂਮ, ਵਾਸ਼ਰੂਮ, ਖੁੱਲ੍ਹਾ ਓਪਨ ਏਰੀਆ ਬਹੁਤ ਜ਼ਿਆਦਾ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕੋਠੀ ਕਿਵੇਂ ਲੱਗੀ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਆਹ ਦੇਖੋ ਬਾਹਰੋਂ ਏਰੀਆ, ਇਹ ਉੱਪਰ ਜੋ ਟੈਂਕੀ ਵਗੈਰਾ ਰੱਖੀ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਧੰਨਵਾਦ।